ब्रेक वा स्वागत है सारी दर्शकंदा खबरਾਂ ਤੇ ਸਿਲਸਲੇ ਨੂੰ ਅਗੇ ਤੋਰਦੇ ਆ ਕਾਂਗਰਸੀ ਸੰਸਦ ਚੌਧਰੀ ਸੰਤੋਖ ਸਿੰਘ ਦਾ ਜਥੇ ਕੀ ਅੱਜ ਇਤਹਾਤ ਹੋ ਗਿਆ ਸੀ ਦੱਸਦੇ ਕਿ ਉਹਨਾਂ ਦਾ ਕੱਲ ਸੰਸਕਾਰ ਕੀਤਾ ਜਾਏਗਾ ਜੁਲੰਦਰ ਦੇ ਪਿੰਡ ਟਾਲੀਵਾਲ ਕਾਦੀਆਂ ਦੇ ਵਿੱਚ 11 ਵਜੇ ਅੰਤਿਮ ਰਸਮਾਂ ਨਿਵਾਈਆਂ ਜਾਣੀਆਂ ਸੰਸਕਾਰ ਕੀਤਾ ਜਾਏਗਾ 76 ਵਰਿਆਂ ਦੇ ਚੌਧਰੀ ਸੰਤੋਖ ਸਿੰਘ ਦਾ ਅੱਜ ਵੀਰੇ ਦੇਹਾਂਤ ਹੋ ਗਿਆ ਸੀ ਦਿਲ ਦਾ ਦੌਰਾ ਅਚਾਨਕ ਉਹਨਾਂ ਨੂੰ ਪਿਆ ਜਿਸ ਬਾਅਦ ਉਹਨਾਂ ਦੀ ਜਾਨ ਚਲੀ ਗਈ ਡਾਕਟਰਾਂ ਦੇ ਮੁਤਾਬਕ ਦਿਲ ਦਾ ਦੌਰਾ ਪੈਣ ਦੇ ਚਲਦੇ ਉਹਨਾਂ ਦੀ ਮੌਤ ਹੋ ਗਈ ਅਫਲੋਰ ਦੇ ਵਿੱਚ ਭਾਰਤ ਜੋੜੋ ਯਾਤਰਾ ਦੇ ਦੌਰਾਨ ਹੀ ਉਹਨਾਂ ਦੀ ਸਿਹਤ ਵਿਗੜੀ ਸੀ ਜਿਸ ਸੁਬਾਹ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਸੀ ਰਾਹੁਲ ਗਾਂਧੀ ਦੇ ਨਾਲ ਪੈਦਲ ਯਾਤਰਾ ਵੀ ਚੌਧਰੀ ਸੰਤੋਖ ਸਿੰਘ ਕਰ ਰਹੇ ਸਨ ਕੱਲ ਜੁਲੰਦਰ ਦੇ ਖਾਲਸਾ ਕਾਲਜ ਗਰਾਊਂਡ ਤੋਂ ਇੱਕ ਵਾਰ ਫਿਰ ਤੋਂ ਯਾਤਰਾ ਦੀ ਸ਼ੁਰੂਆਤ ਹੋਏਗੀ 10 ਦੇ ਸਸਦ ਚੌਧਰੀ ਸੰਤੋਖ ਸਿੰਘ ਦੇ ਦਿਹਾਂਤ ਦੇ ਮਗਰੋਂ 24 ਘੰਟਿਆਂ ਦੇ ਲਈ ਇਹ ਯਾਤਰਾ ਰੋਕੀ ਗਈ ਭਾਰਤ ਜੋੜੋ ਯਾਤਰਾ ਦਾ ਕਾਂਗਰਸ ਨੂੰ ਵੱਡਾ ਨੁਕਸਾਨ ਚੱਲਦੀ ਯਾਤਰਾਦਾਰਾਂ ਸੰਸਦ ਚੌਧਰੀ ਸੰਤੋਖ ਸਿੰਘ ਦਾ ਹੋਇਆ ਦੇਹਾਂ ਦਿਲ ਦਾ ਦੌਰਾ ਪੈਨ ਨਾਲ ਟਿੱਕੇ ਸੰਤੋਖ ਚੌਧਰੀ ਸਿਆਸੀ ਜਗਤ ਚ ਫੈਲੀ ਸੋਗ ਦੀ ਲਹਿਰ ਸ਼ਨੀਵਾਰ ਦੀ ਸਵੇਰ ਰਾਹੁਲ ગાંધી ਦੀ ਭਾਰਤ ਜੋੜੋ ਯਾਤਰਾ ਫਲੋਰ ਤੋਂ ਸ਼ੁਰੂ ਹੋਈ ਸੀ ਇਸ ਯਾਤਰਾ 'ਚ ਕਾਂਗਰਸ ਦੇ ਸੀਨੀਅਰ ਆਗੂ ਤੇ ਜਲੰਧਰ ਤੋਂ ਸੰਸਦ ਚੌਧਰੀ ਸੰਤੋਖ ਸਿੰਘ ਨੇ ਵੀ ਵੱਧ ਚੜ ਕੇ ਹਿੱਸਾ ਲਿਆ ਪਰ ਇਹ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਯਾਤਰਾ ਉਹਨਾਂ ਦੀ ਜ਼ਿੰਦਗੀ ਦੀ ਅਖੀਰਲੀ ਯਾਤਰਾ ਬਣ ਕੇ ਰਹਿ ਜਾਏਗੀ 77 ਵਰਿਆਂ ਦੇ ਚੌਧਰੀ ਸੰਤੋਖ ਸਿੰਘ ਨੂੰ ਯਾਤਰਾ 'ਚ ਚਲਦਿਆਂ ਅਚਾਨਕ ਦਿਲ ਦਾ ਦੌਰਾ ਪੈ ਗਿਆ ਇਸ ਤੋਂ ਬਾਅਦ ਉਹਨਾਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ ਪਰ ਉਹ ਦੋ ਤੱਕ ਉਹਨਾਂ ਦੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਕਾਂਗਰਸ ਵੱਲੋਂ ਭਾਰਤ ਜੋੜੋ ਯਾਤਰਾ ਨੂੰ 24 ਘੰਟਿਆਂ ਦੇ ਲਈ ਰੋਕ ਦਿੱਤਾ ਗਿਆ ਤੇ ਚੌਧਰੀ ਸੰਤੋਖ ਸਿੰਘ ਦੀ ਮ੍ਰਿਤਕ ਦੇਹ ਚਲੰਦਰ ਸਥਿਤ ਉਹਨਾਂ ਦੇ ਘਰ ਲਿਜਾਇਆ ਗਿਆ। ਜਿਥੇ ਰਾਹੁਲ ਗਾਂਧੀ ਸਣੇ ਸਾਰੇ ਆਗੂਆਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਉਹਨਾਂ ਦੇ ਪਰਿਵਾਰ ਨਾਲ ਤੋਕਸਾਂਚਾ ਕੀਤਾ। सुबह बिल्कुल ठीक ठाक थे और जिस प्रकार की वीडियोज़ हैं खुद वो स्टेज पे नारे लगा रहे थे जोड़ो जोड़ो भारत जोड़ो और मैं हाथ पकड़ के उनको स्टेज से नीचे लेकर आया अंदर गए राहुल जी के साथ उन्होंने मिले और फिर ऑल ऑफ सडन पता चला कि हमारी एक सांसद हैं ज्योति फ्रॉम तमिलनाडु उनसे बात कर रहे थे सो so, ज्योति मनी से बात करते करते उन्होंने कहा ज्योति हवा यू तो वो ऐसा करते करते वो गिर गए यानी कि सडन हार्ट फेलियर जो डॉक्टर ने कहा है वो हुआ है उनको और मेरे को लगता है कि मौके पर ही फिर एम्बुलेंस पर लेकर उनको विर्क हॉस्पिटल है फगवाड़ा बिखे वहाँ हम लेकर आए फिर अभी वहाँ से घर ले आए ਕਿੰਨਾ بڑا ਸਮਾਂ ਨਹੀਂ ਹੋ ਸਕਦਾ ਕਿਉਂਕਿ ਇੱਕ ਬੰਦਾ ਹੈਲਦੀ ਔਰ ਪੋਜ਼ਿਟਿਵ ਔਰ ਯਾਤਰਾ ਦੀ ਸਵਾਗਤ ਲਈ ਔਰ ਰਾਹੁਲ ਗਾਂਧੀ ਜੀ ਦੇ ਨਾਲ ਕਾਫੀ ਇਹ ਚੱਲੇ ਵੀ ਸੋ ਇਤੋਂ ਵੱਧ ਕਿਸਮਤੀ ਦੀ ਗੱਲ ਔਰ ਮੈਨੂੰ ਲੱਗਦਾ ਨਹੀਂ ਹੋ ਸਕ ਤੁਸੀਂ ਕਿਸ ਤਰੀਕ ਨਾਲ ਯਾਦ ਉਨੀ ਮੈਂ ਤਾਂ ਕਈ ਵਾਰੀ ਇਹ ਕਹਿਣਾ ਕਿ ਚੌਲਦੀ ਸਭ ਤੁਹਾਨੂੰ ਗੁੱਸਾ ਨਹੀਂ ਆਉਂਦਾ ਕਈ ਬੰਦੇ ਬਹੁਤ ਡਿਸਪਲਨ ਜੇ ਹੋਏ ਤੁਰੇ ਫਿਰਦੇ ਤੁਸੀਂ ਇਹਨਾਂ ਨੂੰ ਛਿੜਕ ਨਹੀਂ ਸਕਦੇ ਉਹ ਨਹੀਂ ਕਹਣਾ ਕੋਈ ਨਹੀਂ ਪ੍ਰਗਟ ਇਹ ਕਿਉਂਕਿ ਤਜਰਬਾ ਮੈਨੂੰ ਲੱਗਦਾ ਲੰਬਾ ਸੀਗਾ ਠੰਡਾ ਸੁਭਾਅ ਸੀ ਸੋ ਉਹ ਕਿਤੇ ਕਈ ਵਾਰੀ ਇਦਾਂ ਹੋ ਜਾਂਦੀ ਆ ਯੰਗਸਟਰ ਕਈ ਵਾਰੀ ਵੱਧ ਘੱਟ ਗੱਲ ਕਰ ਜਾਂਦੇ ਆ ਸੋ ਇਦਾਂ ਦਾ ਸੁਭਾਅ ਜਿਹੜਾ ਤਿੰਨ ਚੜਦਿਆਂ ਹੀ ਆਈ ਇਸ ਖਬਰ ਨਾਲ ਪੂਰੇ ਸਿਆਸੀ ਜਗਤ 'ਚ ਹੀ ਸੋਗ ਦੀ ਲਹਿਰ ਫੈਲ ਗਈ ਹਰ ਸਿਆਸੀ ਦਲ ਵੱਲੋਂ ਮੌਜੂਦਾ ਸੰਸਦ ਦੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਕਿ ਸੰਸਦ ਮੈਂਬਰ ਸ਼੍ਰੀ ਸੰਤੋਖ ਸਿੰਘ ਚੌਧਰੀ ਜੀ ਦੇ ਦੇਹਾਂਤ ਤੇ ਡੂੰਘਾ ਦੁੱਖ ਪ੍ਰਗਟ ਕਰਦਾ ਹਾਂ। ਪੰਜਾਬ ਦੇ ਲੋਕਾਂ ਦੀ ਸੇਵਾ ਲਈ ਉਹਨਾਂ ਦੇ ਯਤਨਾਂ ਨੂੰ ਯਾਦ ਕੀਤਾ ਜਾਵੇਗਾ। ਉਹਨਾਂ ਦੇ ਪਰਿਵਾਰ ਅਤੇ ਸਮਰਥਕਾਂ ਨਾਲ ਮੈਨੂੰ ਤਹਿੱਤ ਲੋ ਹਮਦਰਦੀ ਹੈ। ਓਮ ਸ਼ਾਂਤੀ। ਕਾਂਗਰਸ ਪ੍ਰਧਾਨ ਮਲਕਾਰ ਜਨ ਖੜਕੇ ਨੇ ਵੀ ਟਵੀਟ ਕਰਕੇ ਆਪਣੀ ਸ਼ਰਦਾਂਜਲੀ ਭੇਟ ਕੀਤੀ। ਉਹਨਾਂ ਲਿਖਿਆ ਸਾਡੇ ਸੰਸਦ ਮੈਂਬਰ ਸ਼੍ਰੀ ਸੰਤੋਖ ਸਿੰਘ ਚੌਧਰੀ ਦੇ ਬੇਵਕਤੀ ਤੇ ਹੰਤ ਬਾਰੇ ਜਾਣ ਕੇ ਤੁੰਗਾ ਸਦਮਾ ਅਤੇ ਦੁੱਖ ਹੋਇਆ। ਉਹਨਾਂ ਦਾ ਜਾਣਾ ਪਾਰਟੀ ਅਤੇ ਸੰਗਠਨ ਦੇ ਲਈ ਬਹੁਤ ਵੱਡਾ ਝਟਕਾ ਹੈ। ਦੁੱਖ ਦੀ ਇਸ ਘੜੀ 'ਚ ਮੇਰਾ ਦਿਲ ਉਹਨਾਂ ਦੇ ਪਰਿਵਾਰ, ਦੋਸਤਾਂ ਅਤੇ ਪੈਰੋਕਾਰਾਂ ਨਾਲ ਹਮਦਰਦੀ ਰੱਖਦਾ ਹੈ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕਰਕੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਲਿਖਿਆ ਕਿ ਕਾਂਗਰਸ ਦੇ ਚਲੰਦਰ ਤੋਂ ਮੈਂਬਰ ਪਾਰਲੀਮੈਂਟ ਸੰਤੋਖ ਸਿੰਘ ਚੌਧਰੀ ਜੀ ਦੀ ਬੇਵਕਤੀ ਮੌਤ ਦਾ ਬੇहद ਦੁੱਖ ਹੋਇਆ। ਪ੍ਰਮਾਤਮਾ ਵਿਛੜੀ ਰੂਹ ਨੂੰ ਸਕੂਨ ਬਖਸ਼ੇ। ਵਾਹਿਗੁਰੂ। ਐਸੇ ਤਰ੍ਹਾਂ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਟਵੀਟ ਕਰਦਿਆਂ ਲਿਖਿਆ ਕਿ ਚਲੰਦਰ ਦੇ ਸੰਸਦ ਸ਼੍ਰੀ ਸੰਤੋਖ ਚੌਧਰੀ ਜੀ ਦੇ ਦੇਹਾਂਤ ਬਾਰੇ ਜਾਣ ਕੇ ਦੁੱਖ ਹੋਇਆ। ਉਨ੍ਹਾਂ ਦੇ ਪਰਿਵਾਰ ਅਤੇ ਹਮਾਇਤੀਆਂ ਅਤੇ ਪੁੱਤਰ ਵਿਕਰਮਜੀਤ ਪ੍ਰਤੀ ਮੇਰੀ ਸੰਵੇਦਨਾ ਗੁਰੂ ਸਾਹਿਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਪੱਲਪਾਗੂ ਹਰਜੀਤ ਗਰੇਵਾਲ ਨੇ ਵੀ ਚੌਧਰੀ ਸੰਤੋਖ ਸਿੰਘ ਦੇ ਅਚਾਨਕ ਹੋਏ ਇਤਿਹਾਦ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਮੈਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਨਾਲ ਦੁੱਖ ਸਾਂਝਾ ਕਰਦੇ ਹਾਂ ਔਰ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦੇ ਹਾਂ ਸਾਡੀ ਭਾਰਤੀ ਜਨਤਾ ਪਾਰਟੀ ਤਰਫੋਂ ਵੀ ਕਿ ਪਰਿਵਾਰ ਨੂੰ ਦੁੱਖ ਸਹਿਣ ਦਾ ਬਲ ਬਖਸ਼ੇ ਔਰ ਦੋਸਤਾਂ ਮਿੱਤਰਾਂ ਨੂੰ ਵੀ ਇਹ ਚੌਧਰੀ ਸਾਹਿਬ ਪੰਜਾਬ ਦੇ ਵੱਖ-ਵੱਖ ਜ਼ਿੰਮੇਵਾਰੀਆਂ ਤੇ ਰਹਿੰਦੇ ਹੋਏ ਹੁਣ ਤਾਂ ਮੈਂਬਰ ਪਾਰਲੀਮੈਂਟ ਸੀ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਸਮਾਜ ਦੀ ਸੇਵਾ ਕੀਤੀ ਔਰ ਬੜੇ ਅੱਛੇ ਮਿਰਨਸਾਰ ਸੁਭਾਅ ਦੇ ਮਾਲਿਕ ਸੀ ਤੇ ਉਹਦੇ ਚ ਪਾਰਟੀ ਨਾਲ ਵੀ ਅਸੀਂ ਹਮਦਰਦੀ ਪ੍ਰਗਟ ਕਰਦੇ ਆਂ ਔਰ ਇਹ ਮੈਂ ਇਹ ਵੀ ਇਸ ਨਾਲ ਸੁਜਾਉ ਦਵਾਂਗਾ ਕਿ ਯਾਤਰਾ ਚ ਏਜ ਦੇ ਮੁਤਾਬਕ ਜਿਹੜਾ ਹੈਗਾ ਪ੍ਰੀਕਾਸ਼ਨ ਜ਼ਰੂਰ ਲਏ ਜਾਣ ਸਰਦੀ ਦਾ ਟਾਈਮ ਆ ਤੇ ਇਹ ਜਿਹੜਾ ਪੰਜਾਬ ਦੀ ਰਾਜਨੀਤੀ ਨੂੰ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਚੌਧਰੀ ਸੰਤੋਖ ਸਿੰਘ ਕਾਂਗਰਸ ਦੇ ਬਿਹਤ ਸੀਨੀਅਰ ਆਗੂਆਂ ਚੋਂ ਇੱਕ ਸਨ ਉਹ ਸਾਲ 2014 ਅਤੇ 2019 ਚ ਜਲੰਧਰ ਤੋਂ ਲੋਕ ਸਭਾ ਸਾਂਸਦ ਰਹੇ ਸਾਲ 2004 ਤੋਂ 2010 ਤੱਕ ਉਹ ਪੰਜਾਬ ਕਾਂਗਰਸ ਦੇ ਮੀਤ ਪ੍ਰਧਾਨ ਸਨ। ਸਾਲ 2002 ਚ ਉਹਨਾਂ ਨੇ ਬਲੌਰ ਵਿਧਾਨ ਸਭਾ ਸੀਟ ਤੇ ਜਿੱਤ ਹਾਸਲ ਕੀਤੀ ਸੀ। ਉਹ ਪੰਜਾਬ ਸਰਕਾਰ ਚ ਕੈਬਨਟ ਮੰਤਰੀ ਦੇ ਅਹੁਦੇ ਤੇ ਵੀ ਰਹੇ। ਇਸ ਤੋਂ ਇਲਾਵਾ ਉਹ ਲੋਕ ਸਭਾ ਦੀਆਂ ਕਈ ਕਮੇਟੀਆਂ ਦੇ ਵੀ ਮੈਂਬਰ ਸਨ। ਰਾਹਰ ਚੌਧਰੀ ਸੰਤੋਖ ਸਿੰਘ ਦਾ ਜਾਣਾ ਨਾ ਸਿਰਫ ਉਹਨਾਂ ਦੇ ਪਰਿਵਾਰ ਲਈ ਸਗੋਂ ਕਾਂਗਰਸ ਪਾਰਟੀ ਦੇ ਲਈ ਵੀ ਵੱਡਾ ਘਾਟਾ ਹੈ। ਬਿਊਰੋ ਰਿਪੋਰਟ ਬੀਟੀਸੀ